ਰੋਡੀ ਮਹੱਲਾ ਪੰਜਵਾ ਹਰ ਬਿਸਰਤ ਸਦਾ ਖਵਾਰੀ ਤਕਉ ਤੁਖਾ ਕਹਾ ਬਆਪ ਜਾ ਕੋ ਓਟ ਤੁਹਾਰੀ ਆਰ ਬਿਸਰਤ ਸਦਾ ਖਵਾਰੀ ਤਾਕੋ ਤੋਖਾ ਕਹਾ ਬਿਆਪ ਜਾ ਕਉ ਓਟ ਤੁਹਾਰੀ ਰਹਾਉ ਬੇ ਨਿ ਸਿਮਰਨ ਜੋ ਜੀਵਨ ਬਲ ਲਾ ਸਰਪ ਜੈ ਸੇ ਅਰ ਜਾਰੀ ਨਵ ਖੰਡਨ ਕੋ ਰਾਜ ਕਮਾਵੇ ਅੰਤ ਚਲ ਗੋ ਹਾਰੀ ਗੁਣ ਨਿਧਾਨ ਗੁਣ ਤੇ ਨਹੀਂ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਾਨ ਉਸ ਜਨਮ ਨਾਨਕ ਤਿਸ ਬਲਹਾਰੀ ਗੁਣ ਨਿਧਾਲ ਗੁਣ ਤੇ ਨਹੀਂ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਾਨਿ ਉਸ ਜਨਮਾ ਨਾਨਕ ਤਿਸ ਬਲਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹ ਇਹ ਗੁਰੂ ਜੀ ਕੀ ਫਤਿਹ